ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਮੈਂ ਆਪ ਦੇ ਨਾਲ ਸ਼ੇਅਰ ਕਰਨ ਜਾ ਰਿਹਾ ਭੰਡ ਪੰਜਾਬ ਦੇ ਟੀਵੀ ਚੈਨਲ ਤੇ, ਔਰ ਮੈਂ ਦੱਸਣਾ ਚਾਹੁੰਦਾ ਕਿ ਡੇਰਾ ਬਿਆਸ ਨੇ ਪਾਕਿਸਤਾਨ ਤੇ ਭਾਰਤ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿੰਨੇ ਵੀ ਡੇਰਾ ਬਿਆਸ ਦੇ ਨਾਲ ਸੰਬੰਧਿਤ ਸਤਸੰਗ ਘਰ ਨੇ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਸੰਗਤ ਨੂੰ ਹੁਣ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜੇਕਰ ਕਿਸੇ ਸੰਗਤ ਨੂੰ ਰਹਿਣ ਸਹਿਣ, ਖਾਣ ਪੀਣ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਤਸੰਗ ਰਾਧਾਸੁਆਮੀ ਸਤਿਸੰਗ ਬਿਆਸ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਕਰ ਦਿੱਤੇ ਗਏ ਨੇ। ਔਰ ਦੱਸ ਦਈਏ ਕਿ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਰਨਾਰਥੀ ਜਿਹੜੇ ਕਿ ਇਹਨਾਂ ਦਿਨਾਂ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਨਾਲ ਜੂਝ ਰਹੇ ਨੇ, ਉਹਨਾਂ ਵਾਸਤੇ ਡੇਰਾ ਬਿਆਸ ਦੇ ਵੱਲੋਂ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਤੁਸੀਂ ਆਪਣੇ ਨਜ਼ਦੀਕ ਦੇ ਸਤਸੰਗ ਘਰਾਂ ਦੇ ਵਿੱਚ ਜਾ ਕੇ ਸ਼- ਰਹਿ ਸਕਦੇ ਹੋ, ਖਾ ਸਕਦੇ ਹੋ, ਪੀ ਸਕਦੇ ਹੋ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਤੁਹਾਨੂੰ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਸਭ ਪ੍ਰਬੰਧ ਤੁਹਾਡੇ ਵਾਸਤੇ ਹੈ। ਸੋ ਸ਼ਰਨਾਰਥੀ ਲੋਕ ਜਿਹੜੇ ਹੈ ਉਹ ਹੁਣ ਮਤਲਬ ਸਤਸੰਗ ਘਰਾਂ ਦੇ ਵਿੱਚ ਆਉਣ ਜਾਣ ਸ਼ੁਰੂ ਹੋ ਚੁੱਕਾ। ਇਸ ਦੀ ਸ਼ੁਰੂਆਤ ਜੰਮੂ ਤੋਂ ਹੋ ਚੁੱਕੀ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਕ ਅਬਦੁੱਲਾ ਵੱਲੋਂ ਬਕਾਇਦਾ ਤੌਰ ਤੇ ਦੌਰਾ ਵੀ ਕੀਤਾ ਗਿਆ, ਹੋਰ ਵੀ ਮੰਤਰੀ ਸੀ, ਔਰ ਸੰਗਤ ਨੂੰ ਪੁੱਛਿਆ ਗਿਆ ਕਿ ਕੋਈ ਪ੍ਰੋਬਲਮ ਹੋਵੇ ਤਾਂ ਸਾਨੂੰ ਜ਼ਰੂਰ ਦੱਸਣਾ। ਸੋ ਦੋਸਤੋ, ਡੇਰਾ ਅ, ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਬਕਾਇਦਾ ਤੌਰ ਤੇ ਇਹ ਅਨਾਉਂਸਮੈਂਟ ਕਰ ਦਿੱਤਾ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੇ ਸ਼ਰਨਾਰਥੀ ਨੇ, ਜਿਨ੍ਹਾਂ ਨੂੰ ਅ, ਮਤਲਬ ਇਹ ਕਿਹਾ ਗਿਆ ਹੈ ਕਿ ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ, ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਤੁਸੀਂ ਹੁਣ ਸਤਸੰਗ ਘਰਾਂ ਦੇ ਵਿੱਚ ਆ ਕੇ ਸ਼ਰਨ ਲੈ ਸਕਦੇ ਹੋ। ਇਹ ਬਹੁਤ ਵੱਡੀ ਕਿਰਪਾ ਹੈ ਬਾਬਾ ਜੀ ਦੀ ਕਿ ਉਹਨਾਂ ਸ਼ਰਨਾਰਥੀਆਂ ਨੂੰ ਰਹਿਣ ਲਈ, ਖਾਣ ਲਈ ਅਤੇ ਉਹਨਾਂ ਦੇ ਬੱਚਿਆਂ ਦੇ ਸਹਾਰੇ ਵਾਸਤੇ ਬਕਾਇਦਾ ਤੌਰ ਤੇ ਸਤਸੰਗ ਘਰਾਂ ਦੇ ਦਰਵਾਜ਼ੇ ਜਿਹੜੇ ਹੈ ਉਹ ਖੋਲ੍ਹ ਦਿੱਤੇ ਹੈ। ਔਰ ਇਸ ਤੋਂ ਪਹਿਲਾਂ ਕਰੋਨਾ ਕਾਲ ਦੀ ਆਪਾਂ ਗੱਲ ਕਰ ਲਈਏ ਤੇ ਕਰੋਨਾ ਕਾਲ ਦੇ ਵਿੱਚ ਵੀ ਕਰੋਨਾ ਕਾਲ ਦੇ ਵਿੱਚ ਵੀ ਇੱਕ ਬਹੁਤ ਵੱਡੀ ਮਤਲਬ ਡੇਰਾ ਬਿਆਸ ਦੇ ਸੇਵਾਦਾਰਾਂ ਵੱਲੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਉਸ ਵੇਲੇ ਉਹਨਾਂ ਵਾਸਤੇ ਲੰਗਰ ਤਿਆਰ ਕਰਾਇਆ, ਜਿਹੜੇ ਲੋਕ ਪੰਜਾਬ ਛੱਡ ਕੇ ਆਪਣੇ ਘਰਾਂ ਵਿੱਚ ਜਾਣਾ ਚਾਹੁੰਦੇ ਸੀ, ਔਰ ਉਹਨਾਂ ਵਾਸਤੇ ਬਕਾਇਦਾ ਤੌਰ ਤੇ ਕੈਂਪ ਬਣਾਏ ਗਏ ਨੇ, ਤੁਹਾਨੂੰ ਜਾਣ ਦੀ ਲੋੜ ਨਹੀਂ। ਮੈਡੀਕਲ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਨੇ, ਖਾਣ ਪਾਨ, ਉਹਨਾਂ ਵਾਸਤੇ ਬੈੱਡ ਲਗਾਏ ਗਏ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਮਾਨਵਤਾ ਦੀ ਸੇਵਾ ਵਾਸਤੇ ਹਮੇਸ਼ਾ ਹਮੇਸ਼ਾ ਰਾਧਾਸੁਆਮੀ ਸਤਿਸੰਗ ਬਿਆਸ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਸੋ ਮਾਨਵਤਾ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਹੈ। ਔਰ ਬਹੁਤ ਲੋਕ ਇਹ ਕਹਿੰਦੇ ਨੇ ਕਿ ਐਡੇ ਐਡੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਆ, ਐਡੇ ਐਡੇ ਸਤਸੰਗ ਘਰ ਬਣਾਏ ਹੋਏ ਨੇ, ਲੇਕਿਨ ਕਰੋਨਾ ਕਾਲ ਦੇ ਦਿਨਾਂ ਦੇ ਵਿੱਚ ਜੋ ਮਦਦ ਡੇਰਾ ਬਿਆਸ ਵੱਲੋਂ ਕੀਤੀ ਗਈ ਸੀ ਔਰ ਉਸੇ ਹੀ ਸਤਸੰਗ ਘਰਾਂ ਦੇ ਵਿੱਚ ਅਲੱਗ-ਅਲੱਗ ਪੋਰਸ਼ਨ ਬਣਾ ਕੇ ਜਿਹੜੀ ਬਾਹਰੋਂ ਆਉਣ ਜਾਣ ਵਾਲੀ ਸੰਗਤ ਸੀ, ਉਹਨਾਂ ਵਾਸਤੇ ਕਿੰਨਾ ਪ੍ਰਬੰਧ ਕੀਤਾ ਗਿਆ ਸੀ। ਸੋ ਲੋਕ ਆਪਣੇ ਆਪ ਜ਼ੁਬਾਨ ਤੋਂ ਕਹਿਣ ਲੱਗ ਪਏ ਕਿ ਵਾਕਿਆ ਯਾਰ ਵੀ ਡੇਰਾ ਬਿਆਸ ਵਾਲਿਆਂ ਨੇ ਬਹੁਤ ਵੱਡਾ ਇਹ ਕਦਮ ਚੱਕਿਆ ਹੈ। ਸੋ ਭਾਰਤ ਪਾਕ ਦੀ ਜੰਗ ਦੇ ਦੌਰਾਨ ਵੀ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਉਹ ਇਹੀ ਬਣੀ ਹੋਈ ਹੈ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਐਲਾਨ ਕਰ ਦਿੱਤਾ ਹੈ ਕਿ ਸ਼ਰਨਾਰਥੀ ਜਿਹੜੇ ਨੇ ਉਹ ਸਤਸੰਗ ਘਰਾਂ ਦੇ ਵਿੱਚ ਸ਼ਰਨ ਲੈ ਸਕਦੇ ਨੇ, ਖਾਣ ਪੀਣ ਦਾ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।